ਨੀਤ ਜਾਖੜ ਜੀ ਨੇ ਜੋ ਸਟੇਟਮੈਂਟ ਦਿੱਤੀ ਹੈ ਐਮਐਸਪੀ ਦੇ ਬਾਰੇ ਚ ਕਿ ਨੁਕਸਾਨ ਹੋ ਸਕਦਾ ਜਿਸ ਤਰ੍ਹਾਂ ਸਾਰਿਆਂ ਲਈ ਐਮਐਸਪੀ ਦੀ ਗਾਰੰਟੀ ਦੀ ਮੰਗ ਕਰ ਰਹੇ ਹੈ ਕਾਨੂੰਨ ਨਾਲ ਗਾਰੰਟੀ ਔਰ ਉਹ ਬਿਲਕੁਲ ਠੀਕ ਆ ਉਹਨਾਂ ਦਾ ਕਹਿਣਾ ਇਹਦੇ ਤੇ ਵਿਚਾਰ ਹੋਣਾ ਚਾਹੀਦਾ ਪੰਜਾਬ ਦੇ ਕਿਸਾਨ ਦਾ ਇਹਦੇ ਚ ਨੁਕਸਾਨ ਹੋ ਸਕਦਾ ਕਿਉਂਕਿ ਇਹ ਜਿਹੜੀ ਐਮਐਸਪੀ ਆ ਦੋ ਫਸਲਾਂ ਦੀ ਗਾਰੰਟੀ ਮਿਲ ਰਹੀ ਹੈ ਪਾਰਲੀਮੈਂਟ 'ਚ ਵੀ ਕਹਤਾ ਪ੍ਰਧਾਨ ਮੰਤਰੀ ਜੀ ਨੇ ਐਮਐਸਪੀ ਥੀ ਐਮਐਸਪੀ ਹੈ ਐਮਐਸਪੀ ਰਹੇਗੀ। ਔਰ ਕਾਨੂੰਨ ਵੀ ਬਣਾਇਆ ਹੋਇਆ ਕਿ ਉਸ ਤੋਂ ਘੱਟ ਤੇ ਜੋ ਕੋਈ ਖਰੀਦੇਗਾ ਤਾਂ ਉਹ ਜੇਲ੍ਹ ਹੋਏਗੀ। ਪਰ ਕਾਨੂੰਨਾਂ ਦੇਖੋ ਪੰਜਾਬ 'ਚ ਕਿਸ ਤਰ੍ਹਾਂ ਘੱਟ ਲੱਗੇ ਨੇ। ਕੋਈ ਕਿਸੇ ਨੂੰ ਜੇਲ੍ਹ ਨਹੀਂ ਹੋਈ ਕੋਈ ਕਾਨੂੰਨ ਅਪਲਾਈ ਨਹੀਂ ਕੀਤਾ ਉਹ ਤਾਂ ਕਰਨਾ ਤਾਂ ਗਵਰਨਮੈਂਟ ਨੇ ਹੈ ਨਾ ਸਟੇਟ ਗਵਰਨਮੈਂਟ ਨੇ ਨਹੀਂ ਕੀਤਾ। ਪਰ ਕੋਈ ਵੀ ਨਹੀਂ ਗੱਲ ਕਰਨ ਨੂੰ ਤਿਆਰ ਨਹੀਂ ਔਰ ਇਹ ਜਿਹੜੀ ਐਮਐਸਪੀ ਹੈ ਇਹ ਪੀਡੀਐਸ ਸਿਸਟਮ ਦੇ ਲਈ ਜੋ 80 ਕਰੋੜ ਲੋਕਾਂ ਨੂੰ ਪਰਪੇਟ ਅਨਾਜ ਖਾਣ ਨੂੰ ਜਿੰਨਾਂ ਕੋਲ ਹੈ ਨਹੀਂ ਉਹਨਾਂ ਨੂੰ ਦਿੱਤਾ ਜਾਂਦਾ ਹੈ। ਉਨੇ ਲਈ ਖਰੀਦਿਆ ਜਾਂਦਾ ਉਸ ਤੋਂ ਜ਼ਿਆਦਾ ਖਰੀਦ ਨਹੀਂ ਸਕਦੇ ਫਿਰ ਇਹ ਸਾਰੇ ਦੇਸ਼ ਚ ਜਿਹੜੇ 10 ਅਰਜਾਂ ਚ ਕਣਕ ਹੁੰਦੀ ਹੈ 12 ਚ ਜੋ ਨਾਮ ਹੁੰਦਾ ਤੇ ਉਹਨਾਂ ਸਾਰਿਆਂ ਚ ਵੰਡ ਕੇ ਖਰੀਦਿਆ ਜਾਏਗਾ ਤੇ ਪੰਜਾਬ ਦਾ ਸ਼ੇਅਰ ਕਿੱਥੇ ਜਾਏਗਾ ਉਸ ਤੋਂ ਜ਼ਿਆਦਾ ਸਰਕਾਰ ਖਰੀਦ ਨਹੀਂ ਸਕਦੀ ਇਸ ਲਈ ਹਰ ਸਟੇਟ ਗਵਰਨਮੈਂਟ ਜਿਸ ਤਰ੍ਹਾਂ 24 ਫਸਲਾ ਤੇ ਹਰਿਆਣਾ ਸਰਕਾਰ ਨੇ ਐਮਐਸਪੀ ਦਿੱਤੀ ਹੈ ਔਰ ਜੋ ਪਹਿਲਾਂ ਸਬਜ਼ੀਆਂ ਤੇ ਸੀ ਜੋ ਘੱਟ ਕੀਮਤ ਮਿਲੀ ਸੀ ਉਹਦਾ ਇਸ ਵਾਰ 800 ਕਰੋੜ ਰੁਪਏ ਹਰਿਆਣਾ ਸਰਕਾਰ ਨੇ ਕੇਂਦਰ ਤੋਂ ਲੈ ਕੇ ਵੰਡੇ ਤੇ ਇਸ ਤਰ੍ਹਾਂ ਪੰਜਾਬ ਸਰਕਾਰ ਵੀ ਵੰਡ ਸਕਦੀ ਹੈ ਉਸ ਦੀ ਕੋਈ ਮੰਗ ਨਹੀਂ ਕਰਦਾ ਉਸ ਦੇ ਬਾਰੇ ਕੋਈ ਗੱਲ ਨਹੀਂ ਕਰਦਾ ਪਰ ਇਹ ਸਿਆਸਤ ਤੋਂ ਪ੍ਰੇਰਿਤ ਹੋ ਕੇ ਅੰਦੋਲਨ ਕੀਤਾ ਜਾ ਰਿਹਾ ਹੈ ਕਿਸਾਨ ਇਨਤ ਤੋ ਪ੍ਰੇਰਿਤ ਹੋ ਕੇ ਹੋਣਾ ਚਾਹੀਦਾ ਔਰ ਡੱਲੇਵਾਲ ਜੀ ਦੀ ਜਾਨ ਬਚਾਉਣ ਵਾਸਤੇ ਕੋਈ ਵੀ ਤਿਆਰ ਨਹੀਂ ਉਹ ਸਭ ਅਪਰਾਧੀ ਹੋਣਗੇ ਜੋ ਅੰਦੋਲਨ ਚ ਨੇ ਜੇ ਇਹ ਡੱਲੇਵਾਲ ਜੀ ਨੂੰ ਕੁਝ ਹੁੰਦਾ ਉਸ ਦਾ ਧਿਆਨ ਜਰੂਰ ਰੱਖਣਾ ਚਾਹੀਦਾ ਔਰ ਪੰਜਾਬ ਦਾ ਵੀ ਧਿਆਨ ਰੱਖਣਾ ਚਾਹੀਦਾ ਪੰਜਾਬ ਦਾ ਨੁਕਸਾਨ ਨਾ ਕਰ ਦੇਣਾ ਇਸ ਸਾਰੇ ਮਸਲੇ 'ਚ ਇਸ ਕਰਕੇ ਇਸ ਤੇ ਵਿਚਾਰ ਕਰੋ ਇਹੀ ਮੈਂ